ਭੈਣਾਂ ਦੀ ਰਿਕੁਐਸਟ ਆ ਰਹੀ ਸੀ, ਮੈਸੇਜ ਵੀ ਆ ਰਹੇ ਸੀਗੇ, ਫੋਨ ਵੀ ਅੱਜ ਮੈਨੂੰ ਇੱਕ ਭੈਣ ਦਾ ਆਇਆ ਵੀ ਸਾਨੂੰ ਟੂਲ ਦੀ ਫੁਲਕਾਰੀ ਦਾ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਦੱਸੋ ਤੇ ਸਾਈਡ ਦੇ ਉੱਤੇ ਜਿਹੜੀ ਫਿਨਿਸ਼ਿੰਗ ਆ ਉਹ ਕਿਵੇਂ ਕਰਨੀ ਆ ਉਹਦੇ ਬਾਰੇ ਵੀ ਦੱਸੋ, ਹਨਾ। ਜਿਵੇਂ ਮੈਂ ਤੁਹਾਨੂੰ ਇੱਕ ਆ ਟੂਲ ਦੀ ਫੁਲਕਾਰੀ ਦਿਖਾ ਰਹੀ ਹਾਂ ਜਿਹੜੀ ਕਿ ਆਪਣੀ ਰੈਡੀ ਹੋਈ ਆ। ਇਹ ਡਾਰਕ ਮਹਿਰੂਨ ਕਲਰ ਦੇ ਉੱਤੇ ਬਣੀ ਹੋਈ ਆ, ਗੋਲਡਨ ਥ੍ਰੈਡ ਦੇ ਨਾਲ, ਯੈਲੋ ਗੋਲਡਨ, ਹਨਾ, ਜਿਹੜਾ ਕਾਮਨ ਲਾਖਾ ਕਲਰ ਹੁੰਦਾ ਜਿਹੜਾ ਟ੍ਰੈਡੀਸ਼ਨਲੀ ਚੱਲਦਾ ਸੀ, ਇਹ ਉਹਦੇ ਤੇ ਰੈਡੀ ਹੋਈ ਹੋਈ ਆ। ਹੁਣ ਇਹਦੇ 'ਚ ਆਪਾਂ ਇਹਨੂੰ ਸਟਾਰਟ ਕਿਵੇਂ ਕਰਨਾ, ਇਹਨੂੰ ਬਣਾਉਣਾ ਕਿਵੇਂ ਆ, ਉਹਦੇ ਬਾਰੇ ਤੁਹਾਨੂੰ ਆਪਾਂ ਡਿਟੇਲ 'ਚ ਦੱਸਾਂਗੇ। ਇੱਕ ਇੱਕ ਮੈਸੇਜ ਦਾ ਜਵਾਬ ਜਾਂ ਇੱਕ ਇੱਕ ਕਾਲ ਦਾ ਜਵਾਬ ਹੈ ਮੈਂ ਨਹੀਂ ਦੇ ਸਕਦੀ, ਇੰਨਾ ਟਾਈਮ ਮੇਰੇ ਕੋਲ ਨਹੀਂ ਹੁੰਦਾ। ਤਾਂ ਕਰਕੇ ਵੀਡੀਓ ਨੂੰ ਫੁੱਲ ਤੇ ਧਿਆਨ ਨਾਲ ਤੇ ਪੂਰੀ ਨੂੰ ਦੇਖਣਾ ਤਾਂ ਕਿ ਤੁਸੀਂ ਇਹ ਦੁਪੱਟੇ ਆਪਦੇ ਲਈ ਆਪ ਤਿਆਰ ਕਰ ਸਕੋ। ਜੇ ਤੁਹਾਡੀ ਸਫਾਈ ਹੈ ਤੁਸੀਂ ਵਧੀਆ ਕਰ ਸਕਦੇ ਹੋ, ਤੁਸੀਂ ਇਹਨਾਂ ਨੂੰ ਸੇਲ ਵੀ ਕਰ ਸਕਦੇ ਹੋ ਬਣਾ ਕੇ, ਤਾਂ ਤੁਸੀਂ ਇਹਦਾ ਕੰਮ ਵੀ ਸ਼ੁਰੂ ਕਰ ਸਕਦੇ ਹੋ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਜਿਹੜਾ ਇਹ ਕੱਪੜਾ, ਕਿਉਂਕਿ ਪਿਓਰ ਟੂਲ ਹੈ ਜਿਹੜਾ ਅੱਜ ਕੱਲ੍ਹ ਅਵੇਲੇਬਲ ਨਹੀਂ ਹੈਗਾ, ਉਹ ਸਿਰਫ ਪਾਕਿਸਤਾਨ 'ਚ ਮਿਲਦਾ। ਜੇ ਤੁਹਾਨੂੰ ਕੋਈ ਕਹਿੰਦਾ ਵੀ ਮੇਰੇ ਕੋਲ ਪਿਓਰ ਟੂਲ ਆ, ਤਾਂ ਹੋ ਸਕਦਾ ਉਹ ਗਲਤ ਹੋਵੇ, ਠੀਕ ਹੈ। ਤਾਂ ਇਹਦੇ ਵਿੱਚ ਤੁਹਾਡੇ ਕੋਲੇ ਜਿਹੜੀ ਪੱਗਾਂ ਵਾਲਾ ਫੈਬਰਿਕ ਹੁੰਦਾ, ਉਹਦੇ ਤੋਂ ਇੱਕ ਸੁਪੀਰੀਅਰ ਕੁਆਲਿਟੀ ਆਉਂਦੀ ਆ, ਉਹਨੂੰ ਜੱਟ ਕਾਟਨ ਕਹਿੰਦੇ ਨੇ। ਤਾਂ ਉਹ ਵਾਲਾ ਕੱਪੜਾ ਤੁਸੀਂ ਕਿਸੇ ਵੀ ਪੱਗਾਂ ਵਾਲੀ ਸ਼ਾਪ ਤੋਂ ਹੈ ਜਿਹੜਾ ਲੈ ਸਕਦੇ ਹੋ, ਬਾਈ ਕਰ ਸਕਦੇ ਹੋ। ਇਹ ਕਾਫੀ ਥਿੱਕ ਹੁੰਦਾ, ਪੱਗ ਜਿੰਨਾ ਪਤਲਾ ਨਹੀਂ ਹੁੰਦਾ। ਤਾਂ ਉਹਨੂੰ ਤੁਸੀਂ ਬਣਾਉਣਾ ਕਿਵੇਂ ਆ? ਸਾਰਿਆਂ ਨਾਲੋਂ ਪਹਿਲਾਂ ਆਹ ਪੱਲਾ ਦੇਖੋ, ਪੱਲੇ ਨੂੰ ਪਹਿਲਾਂ ਫੋਲਡ ਕੀਤਾ ਹੋਇਆ, ਜਿਵੇਂ ਆਪਾਂ ਤਰਪਾਈ ਕਰ ਲੈਂਦੇ ਹਾਂ, ਫੋਲਡ ਕਰਕੇ ਫੋਰ ਸਾਈਡ ਫਿਨਿਸ਼ਿੰਗ ਦਿੱਤੀ ਹੈ। ਤੇ ਉਸ ਤੋਂ ਬਾਅਦ ਅੱਜ ਕੱਲ੍ਹ ਇੱਕ ਐਵੇਂ ਦੇ ਚੌਕ ਆਉਂਦੇ ਨੇ, ਪੈਨ ਆਉਂਦੇ ਨੇ, ਜਿਨ੍ਹਾਂ ਨਾਲ ਤੁਸੀਂ ਐਵੇਂ ਕ੍ਰੋਸ ਚੈੱਕ ਵਗੈਰਾ ਮਾਰ ਕੇ ਆਊਟਲਾਈਨ ਕਰਕੇ ਉਹਨੂੰ ਈਜ਼ੀਲੀ ਕੱਢ ਸਕਦੇ ਹੋ। ਤਾਂ ਅੱਜ ਆਪਾਂ ਤੁਹਾਨੂੰ ਇਹਨੂੰ ਸਟਾਰਟ ਕਰਨਾ ਸਿਖਾਵਾਂਗੇ ਵੀ ਸਾਈਡ ਫਿਨਿਸ਼ਿੰਗ ਕਿਵੇਂ ਕਰਨੀ ਆ, ਇਹ ਵਾਲਾ ਜਿਹੜਾ ਵਰਕ ਆ ਕਿਵੇਂ ਕਰਨਾ। ਆਹ ਮੈਂ ਤੁਹਾਨੂੰ ਫਲਾਵਰ ਬਣਾ ਕੇ ਵੀ ਦਿਖਾ ਦੂੰਗੀ ਵੀ ਕਿਵੇਂ ਤੁਸੀਂ ਚੈੱਕ ਬਣਾ ਸਕਦੇ ਹੋ ਤੇ ਕਿਵੇਂ ਤੁਹਾਡੀ ਇਹ ਜਿਹੜੀ ਫੁਲਕਾਰੀ ਆ ਉਹ ਬਣ ਕੇ ਰੈਡੀ ਹੁੰਦੀ ਆ। ਆਪਾਂ ਸ਼ੁਰੂ ਕਰਦੇ ਹਾਂ। ਹੁਣ ਤੁਸੀਂ ਕਲੋਜ਼ ਲੁੱਕ ਦੇਖ ਲਓ ਤੇ ਧਿਆਨ ਨਾਲ ਆਪਦਾ ਤੁਸੀਂ ਐਵੇਂ ਹੀ ਚੀਜ਼ ਨੂੰ ਬਣਾਉਣਾ। ਸਾਰਿਆਂ ਨਾਲੋਂ ਪਹਿਲਾਂ ਆਪਾਂ ਇੱਕ ਸਟੱਫ ਲੈਣਾ, ਠੀਕ ਹੈ। ਅੱਜ ਮੈਂ ਸਪੈਸ਼ਲ ਤੁਹਾਡੇ ਲਈ ਰੈੱਡ ਕਲਰ ਦਾ ਸਟੱਫ ਹੀ ਲੈ ਕੇ ਆਈ ਹਾਂ ਤਾਂ ਕਿ ਚੰਗੀ ਤਰ੍ਹਾਂ ਦਿਖੇ ਤੇ ਟੂਲ ਵਾਲਾ ਹੀ ਆਪਾਂ ਨੂੰ ਲੁੱਕ ਆਵੇ ਵੀ ਆਪਾਂ ਜਿਹੜੀ ਚੀਜ਼ ਬਣਾਈ ਹੈ। ਹੁਣ ਆਪਾਂ ਸਾਈਡ ਫਿਨਿਸ਼ਿੰਗ ਹੈ ਜਿਹੜੀ ਉਹ ਕਰਾਂਗੇ, ਜਿਵੇਂ ਆਪਾਂ ਤਰਪਾਈ ਕਰਦੇ ਹਾਂ, ਜਸਟ ਲਾਈਕ ਉਵੇਂ, ਹਨਾ। ਤਰਪਾਈ ਦੇ ਵਿੱਚ ਤਾਂ ਆਪਾਂ ਕੰਨੀ ਤੋਂ ਬਰੀਕ ਬਰੀਕ ਕਰਦੇ ਹਾਂ, ਇਹ 'ਚ ਬਸ ਆਪਾਂ ਚੱਕ ਦੱਬ ਵਾਲੀ ਕਢਾਈ ਕਰਨੀ ਹੈ ਜਿਹੜੀ ਮੈਂ ਤੁਹਾਨੂੰ ਪਹਿਲਾਂ ਸਿਖਾਈ ਹੋਈ ਆ। ਮੇਰੇ ਕੋਲੇ ਗੋਲਡਨ ਕਲਰ ਦਾ ਪੱਟ ਦਾ ਧਾਗਾ ਹੈ ਨਹੀਂ ਸੀਗਾ, ਤਾਂ ਮੈਂ ਐਂਕਰ ਨੂੰ ਹੀ ਚਾਰ ਲੜਾ ਧਾਗਾ ਜਿਹੜਾ ਐਂਕਰ ਦਾ ਉਹ ਯੂਜ਼ ਕਰ ਰਹੀ ਹਾਂ। ਕੱਪੜੇ ਨੂੰ ਤੁਸੀਂ ਪਹਿਲਾਂ ਕੀ ਕਰਨਾ, ਇੱਕ ਵਾਰੀ ਫੋਲਡ ਕਰਨਾ, ਉਸ ਤੋਂ ਬਾਅਦ ਉਹਨੂੰ ਥੋੜ੍ਹਾ ਜਿਹਾ ਦੂਜੀ ਵਾਰੀ ਫੋਲਡ ਕਰ ਲੈਣਾ। ਜ਼ਿਆਦਾ ਫਿਨਿਸ਼ਿੰਗ ਲਈ ਤੁਸੀਂ ਐਵੇਂ ਫੋਲਡ ਕਰਕੇ ਇਹਦੇ ਤੇ ਪ੍ਰੈਸ ਲਾ ਲੈਣੀ ਆ, ਠੀਕ ਹੈ। ਹੁਣ ਮੈਂ ਇੰਨੇ ਕੁ ਵਾਸਤੇ ਤਾਂ ਕੀ ਪ੍ਰੈਸ ਲਾਉਣੀ ਆ, ਤਾਂ ਮੈਂ ਤੁਹਾਨੂੰ ਐਵੇਂ ਹੀ ਥੋੜ੍ਹਾ ਕਰਕੇ ਦਿਖਾ ਦਿੰਦੀ ਹਾਂ। ਤਾਂ ਆਹ ਦੇਖੋ, ਐਵੇਂ ਤੁਸੀਂ ਭੰਨ ਜਿਹੀ ਪਾ ਲੈਣੀ ਆ, ਜਿਹਦੇ ਨਾਲ ਆਪਣੀ ਫਿਨਿਸ਼ਿੰਗ ਹੈ ਜਿਹੜੀ ਜ਼ਿਆਦਾ ਵਧੀਆ ਆਊਗੀ। ਇਹਦੇ ਵਿੱਚ ਤੁਸੀਂ ਐਵੇਂ ਚੱਕ ਦੱਬ ਕਰਕੇ, ਪ੍ਰੋਪਰ ਚੱਕ ਦੱਬ ਕਰਕੇ ਦੇਖੋ ਕਿਵੇਂ ਚੱਕ ਦੱਬ ਕਰਨੀ ਹੈ। ਆਪਾਂ ਤੁਹਾਨੂੰ ਇਹ ਟਾਂਕਾ ਵੀ ਸਿਖਾਇਆ ਵਿਆ, ਜਿਹਨੂੰ ਕੱਚਾ ਟਾਂਕਾ ਕਹਿੰਦੇ ਨੇ। ਇਹਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਸੂਟ ਰੈਡੀ ਹੁੰਦੇ ਨੇ। ਬਹੁਤ ਹੀ ਪਿਆਰਾ ਸੂਟ ਅੱਜ ਮੈਂ ਕਿਸੇ ਦਾ ਦੇਖਿਆ ਸੀਗਾ, ਪਾਇਆ ਹੋਇਆ ਸੀਗਾ ਵੀ ਇਕੱਲੇ ਚੱਕ ਦੱਬ ਨਾਲ। ਜਿਹਨੂੰ ਨਹੀਂ ਹੋਰ ਟਾਂਕੇ ਆਉਂਦੇ, ਤੁਸੀਂ ਚੱਕ ਦੱਬ ਨਾਲ ਹੀ ਸੂਟ ਕੱਢ ਸਕਦੇ ਹੋ। ਇਹ ਤਾਂ ਸਾਰਿਆਂ ਨੂੰ ਹੀ ਆਉਂਦਾ, ਠੀਕ ਹੈ। ਦੇਖੋ ਕਿੰਨਾ ਸੋਹਣਾ ਹੋ ਕਲੋਜ਼ ਦਿਖ ਰਿਹਾ ਹੋਊਗਾ ਵੀ ਆਪਾਂ ਕਿਵੇਂ ਚੱਕ ਦੱਬ ਕਰਨੀ ਹੈ, ਠੀਕ ਹੈ। ਐਵੇਂ ਆਪਾਂ ਪੁੱਠੇ ਪਾਸਿਓਂ ਕਰ ਰਹੇ ਹਾਂ, ਇੱਧਰਲੇ ਪਾਸੇ ਆਪਣਾ ਅੰਦਰਲਾ ਕੱਪੜਾ ਆ ਰਿਹਾ ਤੇ ਆਹ ਆਪਣੀ ਬਾਹਰੋਂ ਫਿਨਿਸ਼ਿੰਗ ਆ ਰਹੀ ਹੈ। ਦੇਖੋ ਕਿੰਨਾ ਸੋਹਣਾ, ਬਰਾਬਰ ਟਾਂਕਾ ਚੱਕੋਗੇ ਤਾਂ ਆਪਣੀ ਫਿਨਿਸ਼ਿੰਗ ਹੈ ਜਿਹੜੀ ਜ਼ਿਆਦਾ ਆਊਗੀ। ਤਾਂ ਇਹਦੇ ਵਿੱਚ ਮੈਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਆਪਾਂ ਲੰਬਾ ਕਰ ਲੈਂਦੇ ਹਾਂ ਤਾਂ ਕਿ ਤੁਹਾਨੂੰ ਵਧੀਆ ਤਰੀਕੇ ਨਾਲ ਦਿਖ ਜੇ। ਪੂਰੀ ਪਹਿਲਾਂ ਕੁਐਸਚਨ ਨਾ ਪੁੱਟ ਕਰ ਕਰਿਆ ਕਰੋ, ਪਹਿਲਾਂ ਮੈਸੇਜ ਨਾ ਭੇਜਿਆ ਕਰੋ ਵੀ ਆਹ ਕਿਵੇਂ ਕਰਨਾ। ਮੈਂ ਹਰ ਇੱਕ ਚੀਜ਼ ਦਾ ਜਵਾਬ ਸਾਰੀਆਂ ਜਿੰਨੀਆਂ ਤੁਸੀਂ ਪੁੱਛੀਆਂ ਹੋਈਆਂ ਨਾ ਇਸ ਵੀਡੀਓ ਦੇ ਵਿੱਚ ਦੇਣਾ, ਤਾਂ ਧਿਆਨ ਨਾਲ ਸਾਰੀ ਗੱਲ ਸੁਣਨੀ ਆ ਤੇ ਬਣਾਉਣੀ ਆ। ਧਾਗਾ ਮੈਂ ਤੁਹਾਨੂੰ ਦੱਸਿਆ ਵੀ ਪੱਟ ਦਾ ਧਾਗਾ ਮੇਰੇ ਕੋਲੇ ਹੈ ਨਹੀਂ ਸੀ, ਮੈਂ ਐਂਕਰ ਥ੍ਰੈਡ ਯੂਜ਼ ਕਰ ਰਹੀ ਹਾਂ। ਤੁਸੀਂ ਵੀ ਕਰ ਸਕਦੇ ਹੋ ਜਿਹਤੋਂ ਪੱਟ ਦਾ ਧਾਗਾ ਹੈਂਡਲ ਨਹੀਂ ਹੁੰਦਾ। ਤੇ ਸੂਈ ਮੈਂ ਕੰਧੂਈ ਸੂਈ ਦੀ ਛੋਟੀ ਭੈਣ ਕਹਿ ਲਓ, ਉਹ ਯੂਜ਼ ਕਰਦੀ ਹਾਂ, ਠੀਕ ਹੈ। ਮੂਹਰੋਂ ਤਿੱਖੀ ਹੁੰਦੀ ਆ ਤੇ ਈਜ਼ੀਲੀ ਜਿਹੜੀ ਇਹ ਕੱਪੜੇ 'ਚ ਚਲੀ ਜਾਂਦੀ ਹੈ ਤੇ ਕੱਢਦੀ ਹੈ ਕੱਪੜੇ ਨੂੰ। ਤਾਂ ਇਹਦੇ ਵਿੱਚ ਆਪਾਂ ਐਂ ਤੁਸੀਂ ਜਦੋਂ ਪ੍ਰੈਕਟਿਸ ਹੋ ਜਾਂਦੀ ਹੈ ਫਿਰ ਤਾਂ ਐਵੇਂ ਪੂਰੀ ਸੂਈ ਤੁਸੀਂ ਚੱਕ ਦੱਬ ਕਰਕੇ ਭਰ ਕੇ ਤੇ ਅੱਗੋਂ ਧਾਗਾ ਕੱਢ ਸਕਦੇ ਹੋ, ਤਾਂ ਮਿੰਟਾਂ ਸਕਿੰਟਾਂ 'ਚ ਹੀ ਇਹ ਜਿਹੜੀ ਲਾਈਨ ਹੈ ਬਣ ਕੇ ਰੈਡੀ ਹੋ ਜਾਂਦੀ ਹੈ। ਆਪਣੀ ਲਾਈਨ ਤੁਸੀਂ ਦੇਖ ਸਕਦੇ ਹੋ ਇੰਨੀ ਸਾਰੀ ਬਣ ਗਈ ਹੈਗੀ ਹੈ। ਆਹ ਦੂਜੇ ਪਾਸੇ ਫਿਨਿਸ਼ਿੰਗ ਆ ਤੇ ਆਹ ਦੇਖੋ ਆਪਾਂ ਜਿਵੇਂ ਟੂਲ ਦੀ ਫੁਲਕਾਰੀ ਦੇ ਵਿੱਚ ਆਈ ਹੋਈ ਆ, ਆਹ ਦੇਖੋ ਆਹ ਫਿਨਿਸ਼ਿੰਗ ਹੈ, ਠੀਕ ਹੈ। ਇੱਧਰੋਂ ਜਿਵੇਂ ਆਹ ਚੀਜ਼ ਫੋਲਡ ਕਰਕੇ ਸੇਮ ਲੁੱਕ ਦੇ ਵਿੱਚ ਇਸ ਤਰੀਕੇ ਨਾਲ ਤੁਸੀਂ ਫੋਰ ਸਾਈਡ ਫਿਨਿਸ਼ਿੰਗ ਪੱਟੀ ਪਹਿਲਾਂ ਲਾ ਲੈਣੀ ਹੈ। ਤਾਂ ਇਸ ਤੋਂ ਬਾਅਦ ਆਪਾਂ ਤੁਹਾਨੂੰ ਹੁਣ ਸਾਈਡ ਵਾਲੀ ਬੀਡਿੰਗ ਹੈ ਜਿਹੜੀ ਉਹ ਕਰਨੀ ਦੱਸਾਂਗੇ। ਉਹ ਬਹੁਤ ਤਰ੍ਹਾਂ ਨਾਲ ਕਰ ਸਕਦੇ ਹੋ, ਉਹਦੇ ਵਿੱਚ ਲੋਕ ਮੋਤੀ ਵੀ ਯੂਜ਼ ਕਰਦੇ ਨੇ, ਹਨਾ, ਸਿੰਪਲ ਵੀ ਕਰਦੇ ਨੇ, ਪਰ ਆਪਾਂ ਜਿਵੇਂ ਫੁਲਕਾਰੀ ਆ ਤਾਂ ਆਪਾਂ ਥੋੜ੍ਹਾ ਸਿੰਪਲ ਜਿਹੜਾ ਰੱਖਾਂਗੇ, ਕਿਉਂਕਿ ਮੋਤੀ ਵਗੈਰਾ ਕਈ ਵਾਰੀ ਅੜ ਉੜ ਜਾਂਦੇ ਆ, ਤਾਂ ਇਹ ਧਾਗੇ ਆ ਜਿਹੜੇ ਬਹੁਤ ਸੌਫਟ ਹੁੰਦੇ ਨੇ। ਤਾਂ ਆਪਾਂ ਇੰਨਾ ਕੁ ਤੁਹਾਨੂੰ ਅੱਜ ਜਿਹੜਾ ਸਾਈਡ ਵਾਲਾ ਬਾਰਡਰ ਹੈ ਤੁਸੀਂ ਦੇਖ ਲਿਆ, ਬਹੁਤ ਸੋਹਣਾ ਬਣਦਾ ਤੇ ਬਹੁਤ ਸੋਹਣੀ ਫਿਨਿਸ਼ਿੰਗ ਆਉਂਦੀ ਹੈ, ਦੇਖੋ। ਤੇ ਹੁਣ ਆਪਾਂ ਤੁਹਾਨੂੰ ਇਹਨੂੰ ਮਤਲਬ ਉਹ ਜਿਹੜੀ ਸਾਈਡ ਵਾਲੀ ਉਹ ਹੈ
ਕਲੋਜ਼ਲੀ ਤੁਹਾਨੂੰ ਦਿਖ ਰਿਹਾ ਹੋਊਗਾ
ਉਹ ਬਣਾ ਕੇ ਦਿਖਾਉਣੀ ਹੈ, ਠੀਕ ਹੈ। ਧਾਗੇ ਨੂੰ ਐਵੇਂ ਦੋ ਗੰਢਾਂ ਦੇ ਕੇ ਉਹਨੂੰ ਬੰਦ ਕਰ ਦੇਣਾ। ਤਾਂ ਹੁਣ ਆਪਾਂ ਫਰੇਮ ਕੱਸਣਾ। ਤੇ ਆਹ ਫਰੇਮ, ਇੱਕ ਭੈਣ ਦਾ ਮੈਨੂੰ ਮੈਸੇਜ ਆਇਆ ਵੀ ਮੈਂ ਵਰਕ ਪਹਿਲੀ ਵਾਰੀ ਕਰਨਾ ਤਾਂ ਮੈਂ ਫਰੇਮ ਕਿਵੇਂ ਦਾ ਯੂਜ਼ ਕਰਾਂ, ਹਨਾ। ਫਰੇਮ ਜੇ ਤੁਸੀਂ ਬੜਾ ਵੱਡਾ ਲਓਗੇ ਤਾਂ ਤੁਸੀਂ ਕੱਪੜੇ 'ਚ ਹੀ ਉਲਝੇ ਰਹੋਗੇ, ਫਰੇਮ 'ਚ ਹੀ ਉਲਝੇ ਰਹੋਗੇ ਵੀ ਕਿਹੜੀ ਸਾਈਡ ਤੋਂ ਫੜਨਾ। ਜੇ ਛੋਟਾ ਲਓਗੇ ਤਾਂ ਤੁਹਾਡਾ ਕੰਮ ਉਹਦੇ ਵਿੱਚ ਨਹੀਂ ਆਉਣਾ। ਤਾਂ ਆਹ ਮੀਡੀਅਮ ਸਾਈਜ਼ ਦਾ ਫਰੇਮ ਹੁੰਦਾ, ਤਾਂ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ ਤਾਂ ਕਿ ਕਾਫੀ ਕਵਰ ਹੈ ਜਿਹੜਾ ਤੁਹਾਡੇ, ਜਿਵੇਂ ਮੰਨ ਲਓ ਘੇਰਾ ਵੀਹ ਇੰਚ ਹੈ ਤਾਂ ਤੁਹਾਡੇ ਦੋ ਤਿੰਨ ਫਰੇਮ ਲੱਗਣਗੇ, ਸੂਟ ਨਿਕਲ ਜੂਗਾ, ਠੀਕ ਹੈ। ਐਵੇਂ ਦਾ ਫਰੇਮ ਤੁਸੀਂ ਯੂਜ਼ ਕਰ ਸਕਦੇ ਹੋ। ਹੁਣ ਜਿਹੜਾ ਇਹ ਬਾਰਡਰ ਹੈ ਇਹਨੂੰ ਆਪਾਂ ਕਿਵੇਂ ਕਰਨਾ, ਇਹਨੂੰ ਹੁਣ ਮੈਂ ਅੱਧੇ ਨੂੰ ਆਪਾਂ ਫਰੇਮ ਤੇ ਕਸਾਂਗੇ, ਕਿਉਂਕਿ ਪੂਰਾ ਕੱਸ ਲਿਆ ਤਾਂ ਆਪਣਾ ਹੋਣਾ ਹੀ ਨਹੀਂਗਾ। ਇਹਨੂੰ ਆਪਾਂ ਅੱਧੇ ਨੂੰ ਫਰੇਮ ਤੇ ਕੱਸ ਲੈਣਾ, ਠੀਕ ਹੈ। ਤੁਹਾਨੂੰ ਫਰੇਮ ਵੀ ਦੱਸਿਆ ਅੱਜ ਮੈਂ ਵੀ ਤੁਸੀਂ ਕਿਹੜਾ ਯੂਜ਼ ਕਰਨਾ, ਇਹ ਵੀ ਕੁਐਸਚਨ ਸੀਗੇ। ਥੋੜ੍ਹਾ ਜਿਹਾ ਕੱਪੜਾ ਵੱਧ ਲੈ ਲਈਏ। ਇਸ ਤਰੀਕੇ ਨਾਲ ਜਿਹੜਾ ਫਰੇਮ ਆ ਆਪਾਂ ਲਾ ਲੈਣਾ, ਠੀਕ ਹੈ। ਥੋੜ੍ਹੀ ਜਿਹੀ ਖਿੱਚ ਪਾ ਲਓ ਤਾਂ ਕਿ ਇਹ ਥੋੜ੍ਹਾ ਜਿਹਾ ਟਾਈਟ ਹੋ ਜੇ। ਕੱਪੜੇ ਨੂੰ ਨਾ ਬਾਹਲਾ ਖਿੱਚਣਾ ਨਹੀਂ ਹੁੰਦਾ, ਤਾਂ ਕਾਫੀ ਥਿੱਕ ਸਟਾਫ ਆ ਵੀ ਜਿਹਨੂੰ ਕੁਛ ਨਹੀਂ ਹੁੰਦਾ ਕਾਟਨ ਨੂੰ, ਹਨਾ। ਕਈ ਕੱਪੜੇ ਐਵੇਂ ਦੇ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਕੱਢਦੇ ਆ ਤਾਂ ਉਹ ਛਿੱਜ ਜਾਂਦੇ ਨੇ। ਤਾਂ ਆਰਾਮ ਨਾਲ ਕੰਮ ਕਰਨਾ, ਕੋਈ ਕਾਹਲੀ ਨਹੀਂ ਕਰਨੀ। ਤਾਂ ਹੁਣ ਫੇਰ ਆਹੀ ਆਪਾਂ ਯੈਲੋ ਥ੍ਰੈਡ ਲੈਣਾ, ਤਾਂ ਇਹਦੇ ਵਿੱਚ ਹੁਣ ਆਪਾਂ ਤੁਹਾਨੂੰ ਕਰਕੇ ਦਿਖਾਵਾਂਗੇ ਵੀ ਆਪਾਂ ਸਾਈਡ ਫਿਨਿਸ਼ਿੰਗ ਹੈ ਜਿਹੜੀ ਕਿਵੇਂ ਦੇਣੀ ਹੈ। ਤਾਂ ਆਹ ਦੇਖੋ, ਆਹ ਵਾਲਾ ਜਿਹੜਾ ਦੁਪੱਟਾ ਇਹਦੇ ਵਿੱਚ ਦੇਖੋ ਸਾਈਡ ਫਿਨਿਸ਼ਿੰਗ ਸਿੰਪਲ ਹੈ, ਤੁਹਾਨੂੰ ਦਿਖਾਉਣੀ। ਇੱਥੋਂ ਕੱਢ ਲੈਣਾ, ਠੀਕ ਹੈ। ਇਸ ਤੋਂ ਬਾਅਦ ਐਵੇਂ ਤੇ ਐਂ ਇੱਕ ਥਾਂ ਤੋਂ ਜਿੱਥੋਂ ਵੀ ਕੱਢਿਆ, ਉਸ ਤੋਂ ਬਾਅਦ ਕੀ ਕਰਨਾ ਤੁਸੀਂ, ਇੱਕ ਸਾਈਡ ਤੋਂ ਥੋੜਾ ਜਿਹਾ ਜਿੰਨੀ ਦੂਰੀ ਤੋਂ ਤੁਸੀਂ ਟਾਂਕਾ ਚੱਕਣਾ ਚਾਹੁੰਦੇ ਹੋ, ਮਤਲਬ ਇੰਨੀ ਦੂਰੀ ਤੋਂ ਆ ਤਾਂ ਆਪਾਂ ਇੰਨੀ ਦੂਰੀ ਤੋਂ ਟਾਂਕਾ ਚੱਕ ਲਿਆ। ਆਹ ਕਾਲਾ ਧਾਗਾ ਜਿਹੜਾ ਇਹਦੇ ਉੱਤੇ ਰਹੂਗਾ, ਠੀਕ ਹੈ। ਤਾਂ ਇਹਨੂੰ ਜ਼ਿਆਦਾ ਕੱਸਣਾ ਨਹੀਂਗਾ। ਜੇ ਮੈਂ ਕਸੂੰਗੀ, ਦੇਖੋ ਧਿਆਨ ਨਾਲ, ਜੇ ਮੈਂ ਕਸੂੰਗੀ ਤਾਂ ਆਹ ਸਾਈਡ ਵਾਲਾ ਧਾਗਾ ਇਕੱਠਾ ਹੋ ਜਾਊ। ਕੱਸਣਾ ਨਹੀਂਗਾ, ਥੋੜਾ ਜਿਹਾ ਲੂਜ਼ ਰੱਖਣਾ, ਬੜਾ ਲੂਜ਼ ਨਹੀਂ ਰੱਖਣਾ ਵੀ ਫਿਨਿਸ਼ਿੰਗ ਨਾ ਆਵੇ। ਤੇ ਇਹਨੂੰ ਥੋੜੇ ਜਿਹੇ ਹੱਥ ਨੂੰ ਮਤਲਬ ਨਾਰਮਲ ਰੱਖ ਕੇ ਓਨੇ ਇੰਨੇ ਗੈਪ ਦੇ ਉੱਤੇ, ਮਤਲਬ ਇੰਨੇ ਇੰਨੇ ਗੈਪ ਤੇ ਆਪਾਂ ਜਿਹੜਾ ਧਾਗਾ ਬੀਡਿੰਗ ਹੈ ਜਿਹੜੀ ਕਰਨੀ ਹੈਗੀ, ਇਹਨੂੰ ਬੀਡਿੰਗ ਬੋਲ ਦਿੰਦੇ ਆ, ਠੀਕ ਹੈ। ਤਾਂ ਧਾਗਾ ਕਿੱਧਰ ਰੱਖਣਾ? ਉਤਲੇ ਪਾਸੇ, ਉੱਤੇ ਰੱਖ ਕੇ ਤਾਂ ਐਵੇਂ ਫੇਰ ਕਰ ਦੇਣਾ। ਦੇਖੋ ਆਪੇ ਹੀ ਐਵੇਂ ਦੀ ਜਿਹੜੀ ਸਟਿਚ ਸਟਿਚ ਹੈ ਉਹ ਆਉਂਦਾ ਜਾਊਗਾ। ਹੁਣ ਧਾਗਾ ਥੋੜਾ ਜਿਵੇਂ ਪ੍ਰੈਸ ਲਾਉਂਗੇ ਨਾ ਤਾਂ ਸਾਰਾ ਫਿਨਿਸ਼ਿੰਗ ਹੈ ਜਿਹੜੀ ਪ੍ਰੋਪਰ ਹੋ ਜਾਂਦੀ ਹੁੰਦੀ ਹੈ। ਦੇਖੋ ਫੇਰ ਉਨੀ ਦੂਰੀ ਤੋਂ ਸੂਈ ਕੱਢ ਲੈਣੀ ਹੈ ਤੇ ਐਂ ਕੱਢ ਦੇਣਾ, ਠੀਕ ਹੈ। ਉਮੀਦ ਹੈ ਤੁਹਾਨੂੰ ਬਹੁਤ ਸੌਖੇ ਤਰੀਕੇ ਨਾਲ ਸਮਝ ਆ ਰਹੀ ਹੋਊਗੀ। ਮੇਰਾ ਮਕਸਦ ਹੁੰਦਾ ਵੀ ਜਿਹੜੀ ਚੀਜ਼ ਕਰਾਵਾਂ ਉਹ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਆ ਜੇ, ਠੀਕ ਹੈ। ਦੇਖ ਸਕਦੇ ਹੋ ਜਿਵੇਂ ਮੈਂ ਥੋੜੀ ਜਿਹੀ ਦੂਰੀ ਤੇ ਰੱਖਿਆ ਹੈਗਾ, ਜੇ ਤੁਸੀਂ ਹੋਰ ਜ਼ਿਆਦਾ ਕਲੋਜ਼ ਕਰਨਾ ਚਾਹੁੰਦੇ ਹੋ ਉਵੇਂ ਵੀ ਕਰ ਸਕਦੇ ਹੋ। ਤਾਂ ਇਹ ਬਹੁਤ ਸੋਹਣਾ ਬਾਰਡਰ ਹੈ ਜਿਹੜਾ ਬਣ ਕੇ ਰੈਡੀ ਹੋ ਜਾਂਦਾ।
ਠੀਕ ਹੈ ਜੀ, ਬਸ ਧਾਗਾ ਥੱਲੋਂ ਕੱਢਣਾ, ਇਹਨੂੰ ਉੱਤੋਂ ਦੀ ਵਲ ਦੇਣਾ ਤੇ ਆਪਣਾ ਜਿਹੜਾ ਟਾਂਕਾ ਉਹ ਤਿਆਰ ਹੈ। ਠੀਕ ਹੈ, ਇਸ ਤਰੀਕੇ ਨਾਲ ਤੁਸੀਂ ਸਾਰੇ ਜਿਹੜੀ ਆਪਣਾ ਦੁਪੱਟਾ ਉਹਦੀ ਤੁਸੀਂ ਵੀਡਿੰਗ ਹੈ ਜਿਹੜੀ ਕਰ ਸਕਦੇ ਹੋ। ਇੱਕ ਹੋਰ ਤਰੀਕਾ ਵੀ ਹੁੰਦਾ, ਚਲੋ ਆਪਾਂ ਉਹ ਤੁਹਾਨੂੰ ਫੇਰ ਦੱਸਾਂਗੇ। ਹੁਣ ਇੱਕ ਵਾਰੀ ਆਪਾਂ ਤੁਹਾਨੂੰ ਟੂਲ ਦਾ ਟਾਂਕਾ ਜਿਹੜਾ ਫੁਲਕਾਰੀ ਹੈ ਉਹਦੇ ਬਾਰੇ ਦੱਸ ਦਿੰਦੇ ਹਾਂ। ਜਿਵੇਂ ਇੱਕ ਰਫ ਆਪਾਂ ਚੈੱਕ ਬਣਾ ਲੈਣਾ ਹੈਗਾ, ਧਾਗਾ ਮੈਂ ਇਹੀ ਯੂਜ਼ ਕਰ ਲਿਆ ਤਾਂ ਇਹੀ ਕੱਢ ਲਿਆ। ਜਿਵੇਂ ਹੁਣ ਆਹ ਇੰਨਾ ਜ਼ਿਆਦਾ ਚੈੱਕ ਮਾਰ ਕੇ ਤਾਂ ਪੋਸੀਬਲ ਨਹੀਂ ਹੈ ਨਾ, ਮੈਂ ਤੁਹਾਨੂੰ ਚੈੱਕ ਮਾਰਾਂ ਤੇ ਫਿਰ ਸਿਖਾਵਾਂ, ਤਾਂ ਮੈਂ ਤੁਹਾਨੂੰ ਸਿੰਪਲ ਆਹ ਵਾਲਾ ਜਿਹੜਾ ਆਪਣਾ ਹੈਗਾ ਇੱਕ ਇਹ ਵਾਲੀ ਚੀਜ਼ ਹੈ ਜਿਹੜੀ ਇਹ ਦਿਖਾ ਰਹੀ ਹਾਂ, ਇਹ ਆਪਾਂ ਤੁਹਾਨੂੰ ਸਿਖਾ ਦਾਂਗੇ। ਇਸੇ ਨੂੰ ਤੁਸੀਂ ਛੋਟੀ ਚੀਜ਼ ਤੋਂ ਵੱਡੀ ਬਣਾ ਸਕਦੇ ਹੋ। ਹਾਂਜੀ, ਹੁਣ ਆਪਾਂ ਸਟਾਰਟ ਕਰਾਂਗੇ ਫੁਲਕਾਰੀ ਦਾ ਆਹ ਵਾਲਾ ਟਾਂਕਾ, ਇਹ ਆਪਾਂ ਕਿਵੇਂ ਬਣਾਉਣਾ। ਤੇ ਇਹਨੂੰ ਇਹ ਸਾਰੇ ਬਸ ਜੋੜ ਜੋੜ ਕੇ ਇਹ ਚੀਜ਼ ਬਣੀ ਹੋਈ ਹੈ। ਤੁਸੀਂ ਇੱਕ ਪੈਨ ਨਾਲ ਪੂਰਾ ਐਂ ਫੁੱਟੇ ਨਾਲ ਚੈੱਕ ਮਾਰ ਲੈਣਾ। ਪੈਨ ਤੁਹਾਨੂੰ ਮੈਂ ਦੱਸੂਗੀ ਵੀ ਮੀਸ਼ੋ ਤੋਂ ਮਿਲ ਜਾਂਦੇ ਆ, ਠੀਕ ਹੈ। ਮੀਸ਼ੋ ਤੋਂ ਤੁਸੀਂ ਮੈਜੀਕਲ ਪੈਨ ਕਹਿ ਕੇ ਉਹਨੂੰ ਸਰਚ ਕਰ ਸਕਦੇ ਹੋ ਤੇ ਉਹਨਾਂ ਦੀ ਪੈਕਿੰਗ ਹੈ ਮੈਨੂੰ ਲੱਗਦਾ ਪਝੱਤਰ ਰੁਪਏ ਦੀ ਕਿ ਸੌ ਰੁਪਏ ਦੀ, ਤੁਸੀਂ ਉਹ ਲੈ ਸਕਦੇ ਹੋ ਤੇ ਉਹ ਸਾਰੇ ਖਤਮ ਹੋ ਜਾਂਦਾ। ਪ੍ਰੈਸ ਲਾਉਂਗੇ ਜਿੰਨੀ ਛਪਾਈ ਕੀਤੀ ਹੈ। ਹੁਣ ਮੈਂ ਇੱਥੇ ਕੋਈ ਛਪਾਈ ਨਹੀਂ ਕਰ ਰਹੀ, ਮੈਂ ਜਸਟ ਐਵੇਂ ਹੀ ਇੱਕ ਚੈੱਕ ਬਣਾ ਲੂੰਗੀ, ਕਿਉਂਕਿ ਇੰਨਾ ਕੁ ਆਈਡੀਆ ਆਪਾਂ ਨੂੰ ਹੁੰਦਾ ਹਨਾ ਵੀ ਕਿੰਨਾ ਕੁ ਮੇਰਾ ਚੈੱਕ ਬਣ ਜੂਗਾ, ਜਾਂ ਟਾਂਕੇ ਗਿਣ ਕੇ ਵੀ ਤੁਸੀਂ ਬਣਾ ਸਕਦੇ ਹੋ। ਜੇ ਛਾਪਣਾ ਹੋਵੇ ਆਪਾਂ ਛਾਪ ਵੀ ਸਕਦੇ ਹਾਂ, ਆਪਦੀ ਇੱਛਾ ਹੈ। ਠੀਕ ਹੈ, ਐਵੇਂ ਇੰਨਾ ਕੀ ਇੱਧਰ ਬਣਾ ਲਾਂਗੇ ਆਪਾਂ। ਬਹੁਤ ਸੋਹਣੇ ਸੋਹਣੀਆਂ ਚੀਜ਼ਾਂ ਤੁਸੀਂ ਬਣਾ ਸਕਦੇ ਹੋ। ਕੱਲ੍ਹ ਮੈਂ ਕਿਸੇ ਦਾ ਦੇਖਿਆ ਸੀਗਾ ਇੰਸਟਾਗ੍ਰਾਮ ਤੇ, ਬੜੀ ਸੋਹਣੀ ਬੱਚੇ ਦੀ ਡਰੈਸ ਬਣਾਈ ਵੀ, ਜਿਵੇਂ ਆਪਾਂ ਕੱਲ੍ਹ ਸੂਟ ਤਿਆਰ ਕਰਕੇ ਪਾਇਆ ਨਾ ਇੰਸਟਾਗ੍ਰਾਮ ਤੇ ਆਹ ਵਾਲੇ ਟਾਂਕੇ 'ਚ, ਤੇ ਉਹਨਾਂ ਨੇ ਬੱਚੀ ਦਾ ਘੱਗਰਾ ਸੂਟ ਬਣਾਇਆ ਹੋਇਆ ਸੀ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਸੀ। ਉਵੇਂ ਤੁਸੀਂ ਆਪਦੀਆਂ ਬੱਚਿਆਂ ਦੇ ਸੂਟ ਰੈਡੀ ਕਰ ਸਕਦੇ ਹੋ। ਹਾਂਜੀ, ਆਪਣਾ ਚੈੱਕ ਹੈ ਜਿਹੜਾ ਆਲਮੋਸਟ ਬਣ ਕੇ ਰੈਡੀ ਹੈ। ਇੱਧਰਲੇ ਪਾਸੇ ਨੂੰ ਮਾਰ ਦਾਂਗੇ। ਮੇਰੀ ਡੱਬੀ ਤਾਂ ਬਹੁਤ ਸੋਹਣੀ ਬਣ ਗਈ, ਪੈਨ ਮਾਰਨ ਨਾਲੋਂ ਵੀ ਜ਼ਿਆਦਾ ਸੋਹਣੀ ਬਣ ਗਈ।
ਇੱਕ ਜੇ ਤੁਸੀਂ ਕੁਝ ਪੁੱਛਣਾ ਵੀ ਹੋਵੇ ਨਾ, ਤੁਸੀਂ ਬਸ ਫੋਨ ਨਹੀਂ, ਮੈਸੇਜ ਛੱਡ ਦਿਓ। ਜਦੋਂ ਵੀ ਮੈਨੂੰ ਟਾਈਮ ਲੱਗੂਗਾ, ਮੈਂ ਆਪੇ ਤੁਹਾਡਾ ਮੈਸੇਜ ਦੇਖ ਕੇ ਤੁਹਾਨੂੰ ਕੋਈ ਨਾ ਕੋਈ ਰਿਪਲਾਈ ਕਰੂੰਗੀ। ਐਵੇਂ ਨਹੀਂ ਹੈਗਾ ਵੀ ਆਪਾਂ ਕਿਸੇ ਮੈਸੇਜ ਦਾ ਰਿਪਲਾਈ ਨਹੀਂ ਕਰਦੇ। ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਮਿਲੂਗਾ, ਬਟ ਜੇ ਤੁਸੀਂ ਕਾਲ ਕਰਦੇ ਹੋ ਤਾਂ ਮੈਂ ਅਵੇਲੇਬਲ ਨਹੀਂ ਹੁੰਦੀ, ਤਾਂ ਮੈਂ ਤੁਹਾਨੂੰ ਨਹੀਂ ਮਿਲੂੰਗੀ, ਠੀਕ ਹੈ। ਤਾਂ ਇਹਦੇ ਵਿੱਚ ਦੇਖੋ, ਆਹ ਚੈੱਕ ਆਪਣਾ ਬਣ ਗਿਆ। ਹੁਣ ਆਪਾਂ ਵਿੱਚ ਆਹ ਫੁੱਲ ਪਾਉਣਾ। ਇਹ ਵਾਲਾ ਡਿਜ਼ਾਈਨ ਆਪਾਂ ਤੁਹਾਨੂੰ ਪਹਿਲਾਂ ਸਿਖਾਇਆ ਹੋਇਆ ਵੀ ਇਹ ਫੁੱਲ ਕਿਵੇਂ ਬਣਦੇ ਨੇ। ਸੈਂਟਰ ਦੇ ਵਿੱਚੋਂ ਸੂਈ ਕੱਢ ਲਓ, ਠੀਕ ਹੈ। ਹੁਣ ਚਾਰੇ ਪਾਸੇ ਇਹੀ ਵਾਲਾ ਫੁੱਲ ਬਣਾ ਦੇਣਾ। ਉਹ ਤੁਸੀਂ ਦੇਖਣਾ ਵੀ ਸਾਈਜ਼ ਤੁਸੀਂ ਕਿੱਡਾ ਕੁ ਰੱਖਣਾ। ਨਾਰਮਲ ਜਿਹਾ ਸਾਈਜ਼ ਹੀ ਸੋਹਣਾ ਲੱਗਦਾ, ਬੜਾ ਵੱਡੇ ਵੱਡੇ ਜਿਹੇ ਨਹੀਂ ਚੰਗੇ ਲੱਗਦੇ, ਠੀਕ ਹੈ। ਇੱਕ ਕਾਹਲੀ ਨਾ ਕਰਿਆ ਕਰੋ, ਜਿੰਨੀ ਸਫਾਈ ਹੋਊਗੀ ਉਨੀ ਤੁਹਾਡੇ ਕੰਮ ਦੀ ਕੀਮਤ ਹੋਊਗੀ, ਓਨਾ ਤੁਹਾਡੇ ਕੰਮ ਨੂੰ ਪਸੰਦ ਕੀਤਾ ਜਾਊਗਾ। ਜੇ ਤੁਸੀਂ ਕੰਮ ਵੀ ਕਰਦੇ ਹੋ, ਬਹੁਤ ਲੋਕ ਕੰਮ ਕਰਦੇ ਨੇ, ਠੀਕ ਹੈ, ਕੰਮ ਕਰਦੇ ਹੋ, ਜੇ ਤੁਸੀਂ ਸਫਾਈ ਨਾ ਕਰਕੇ ਦਿਓਗੇ ਤਾਂ ਬਾਰ-ਬਾਰ ਅਗਲਾ ਤੁਹਾਡੇ ਤੋਂ ਕਰਾਉਂਦਾ। ਜੇ ਤੁਸੀਂ ਪਹਿਲੀ ਵਾਰੀ ਹੋਈ ਅਗਲੇ ਦੇ ਪੈਸੇ ਵੇਸਟ ਕਰਤੇ ਤਾਂ ਫਿਰ ਭੁੱਲ ਜਾਓ ਵੀ ਅਗਲਾ ਤੁਹਾਨੂੰ ਦੁਬਾਰਾ ਵੀ ਕੰਮ ਦੇਗਾ। ਮੇਰੇ ਨਾਲ ਵੀ ਹੋਇਆ। ਤਾਂ ਐਵੇਂ ਨਹੀਂ ਕਰਨਾ, ਜਿੰਨਾ ਕੰਮ ਕਰਨਾ ਹੈ ਘੱਟ ਕਰ ਲਓ, ਪਰ ਸਫਾਈ ਦੇ ਨਾਲ। ਬਹੁਤ ਜ਼ਿਆਦਾ ਸੋਹਣਾ ਹੋਣਾ ਚਾਹੀਦਾ ਤੁਹਾਡਾ ਜਿਹੜਾ ਕੰਮ ਹੈ, ਕਿਉਂਕਿ ਨੀਡਲ ਵਰਕ ਦੇ ਵਿੱਚ ਸਫਾਈ ਦਾ ਹੀ ਮੁੱਲ ਹੁੰਦਾ। ਚੱਕੋ ਜੀ। ਹਾਂਜੀ, ਕਈ ਭੈਣਾਂ ਦੇ ਸਵਾਲ ਸੀਗੇ ਵੀ ਸਾਨੂੰ ਸਾਰੀ ਡਿਟੇਲ 'ਚ ਟੂਲ ਦੀ ਫੁਲਕਾਰੀ ਦੱਸੋ। ਅੱਜ ਮੈਂ ਤੁਹਾਨੂੰ ਕੱਪੜਾ ਵੀ ਦੱਸਤਾ ਕਿਹੜਾ ਲੈਣਾ, ਸਾਈਡ ਬੀਡਿੰਗ ਵੀ ਦੱਸਤੀ ਕਿਵੇਂ ਕਰਨੀ ਹੈ, ਸਾਈਡ ਤੋਂ ਫੋਲਡ ਵੀ ਦੱਸਤਾ ਕਿਵੇਂ ਕਰਨਾ, ਚੈੱਕ ਵੀ ਦੱਸਿਆ ਕਿਵੇਂ ਬਣਾਉਣਾ, ਵਿੱਚ ਫੁੱਲ ਵੀ ਦੱਸਿਆ ਕਿਵੇਂ ਬਣਾਉਣਾ, ਠੀਕ ਹੈ। ਹੁਣ ਤੁਸੀਂ ਜਲਦੀ ਤੋਂ ਜਲਦੀ ਬਣਾਓ ਤੇ ਸੈਂਡ ਕਰੋ ਮੈਨੂੰ ਪਿਕਸ। ਹੋਪ ਤੁਹਾਨੂੰ ਪਸੰਦ ਆਇਆ ਹੋਊਗਾ ਤੇ ਕੋਈ ਸਿੱਖਣ ਨੂੰ ਮਿਲਿਆ ਹੋਊਗਾ। Thank you.